ਅੱਜ ਆਪਾਂ ਕਰਦੇ ਹਾਂ ਗੱਲ ਕਾਂਗਰਸ ਸਰਕਾਰ ਦੀ ਤੇ ਲੀਡਰਾਂ ਦੀ, ਵੀ ਜਿਹੜੇ ਲੀਡਰ ਨੇ ਆਪਾਂ ਨੂੰ ਕਿਵੇਂ ਭੇਡ ਬੱਕਰੀਆਂ ਬਣਾਈ ਫਿਰਦੇ ਨੇ। ਇਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਨਾ ਗੱਲ ਪਿਆ ਕਰਦਾ ਵੀ ਜਿਹੜੀ ਨਰੇਗਾ ਹੈ, ਉਹ ਨਰੇਗਾ ਬੰਦ ਹੋ ਚੱਲੀ। ਬੰਦ ਕਿਵੇਂ ਹੋ ਚੱਲੀ? ਵੀ ਜਿਹੜੀਆਂ ਮਾਤਾ ਸੀ ਨਾ, ਉਹਨਾਂ ਮਾਤਾ ਦੀ ਫੋਟੋ ਖਿੱਚਣ ਕਰਨਗੇ, ਉੱਥੇ ਭੇਜਣ ਕਰਨਗੇ ਵੀ ਇਹ ਮਾਤਾ ਕੰਮ ਕਰ ਸਕਦੀ ਕਿ ਨਹੀਂ ਕਰ ਸਕਦੀ। ਦੇਖੋ ਕਿੱਡਾ ਲੋਕਾਂ ਨੂੰ ਬੁੱਧੂ ਬਣਾਉਣ ਦਾ ਚੱਕਰ ਇਹਨਾਂ ਨੇ ਬਣਾਇਆ ਵੀ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਮਗਰ ਕਿਵੇਂ ਲਾਉਣਾ। ਕੋਈ ਨਰੇਗਾ ਨਹੀਂ ਸੈਂਟਰ ਨੇ ਬੰਦ ਕੋਈ ਕੀਤੀ, ਕੋਈ ਕੁਛ ਨਹੀਂ ਕੀਤਾ। ਇਹ ਲੀਡਰਾਂ ਦੇ ਝੂਠ ਨੇ, ਇਹਨਾਂ ਦੇ ਮਗਰ ਨਾ ਲੱਗ ਜਿਆ ਜੇ। ਇਹ ਤੁਹਾਨੂੰ ਬੁੱਧੂ ਬਣਾ ਕੇ ਤੁਹਾਡੀਆਂ ਵੋਟਾਂ ਲੈਣ ਨੂੰ ਫਿਰਦੇ ਨੇ ਵੀ ਗਰੀਬ ਜਨਤਾ ਸਾਡੇ ਮਗਰ ਲੱਭ ਜਾਣ। ਇਹ ਕੋਈ ਨਾ ਕੋਈ ਝੂਠ ਤੂਫਾਨ ਬਣਾਉਂਦੇ ਨੇ ਵੀ ਸਾਡੇ ਲੋਕ ਮਗਰ ਲੱਗ ਜਾਣ। ਹੋਰ ਤਾਂ ਇਹਨਾਂ ਦੇ ਕੋਲੇ ਰਿਹਾ ਨਹੀਂ। ਜਦੋਂ ਕੈਪਟਨ ਸੀ ਉਦੋਂ ਗੁਟਕਾ ਸਾਹਿਬ ਸਹੁੰ ਫੜ ਕੇ ਨਾ ਕਰਜ਼ੇ ਦੀ ਸਹੁੰ ਖਾਧੀ ਤੇ ਚਿੱਟੇ ਦੀ ਸਹੁੰ ਖਾਧੀ, ਉਹ ਦੋਵੇਂ ਕੰਮ ਹੀ ਨਹੀਂ ਹੋਏ। ਹੁਣ ਇਹ ਹੁਣ ਇਹ ਇਹ ਗੱਲ ਕਰਦੇ ਪਏ ਨੇ ਨਰੇਗਾ ਦੀ। ਭਗਵੰਤ ਮਾਨ ਸਾਹਿਬ ਨੇ ਨਰੇਗਾ ਦੀ ਗੱਲ ਕੀਤੀ ਵਿਧਾਨ ਸਭਾ ਦੇ ਵਿੱਚ, ਉੱਥੇ ਤੇ ਉਹਦੇ ਮਗਰ ਲੱਗੇ ਨਹੀਂ, ਉੱਥੇ ਤਾਂ ਉਹਦੇ ਨਾਲ ਹੀ ਖਲੋਤੇ ਨਹੀਂ। ਤੇ ਬਾਹਰ ਲੋਕਾਂ ਦੇ ਵਿੱਚ ਕਿਵੇਂ ਸੰਘ ਪਾੜ ਪਾੜ ਕੇ ਜਿਵੇਂ ਜਾਨ ਨਿਕਲਦੀ ਨਾ ਬੰਦੇ ਦੀ, ਰਾਜਾ ਵੜਿੰਗ ਇਵੇਂ ਕਰਦਾ ਪਿਆ, ਜਿਵੇਂ ਦਿਮਾਗ 'ਚ ਨੁਕਸ ਪਿਆ ਹੁੰਦਾ ਰਾਜਾ ਵੜਿੰਗ ਦੇ। ਅਸਲ ਗੱਲ ਪਤਾ ਕੀ, ਭਗਵੰਤ ਮਾਨ ਨੇ ਇਹਨਾਂ ਸਾਰੇ ਲੀਡਰਾਂ ਦੇ ਦਿਮਾਗ ਹਿਲਾ ਦਿੱਤੇ ਨੇ, ਚਾਹੇ ਅਕਾਲੀ, ਚਾਹੇ ਕਾਂਗਰਸੀ, ਚਾਹੇ ਕੋਈ ਵੀ। ਅਜੇ ਅਕਾਲੀ ਦੇ ਇੰਨੇ ਨਹੀਂ ਫੜੀਚੇ, ਅਕਾਲੀ ਦਾ ਇਕੱਲਾ ਫੜੀਚਾ ਮਜੀਠੀਆ ਫੜੀਚਾ ਆਪਦੇ ਲੱਛਣਾਂ ਤੋਂ, ਉਹ ਫੜੀਚਾ ਆਪਦੇ ਲੱਛਣਾਂ ਤੋਂ। ਜੇ ਉਹ ਇੰਨੀਆਂ ਮੁੱਛਾਂ ਨਾ ਸਵਾਰਦਾ, ਇੰਨਾ ਕੁਛ ਨਾ ਕਰਦਾ, ਤਾਂ ਉਹਨੂੰ ਕੁਛ ਨਹੀਂ ਸੀ ਹੁੰਦਾ। ਰਾਜਾ ਵੜਿੰਗ ਨਿਉ ਗਿਆ, ਟਲ ਗਿਆ। ਜਦੋਂ ਬੰਦਾ ਝੂਠਾ ਹੋਵੇ ਨਾ, ਉਦੋਂ ਉਹਨੂੰ ਉਹਦਾ ਮੌਕਾ ਸੰਭਾਲਣਾ ਚਾਹੀਦਾ। ਹੁਣ ਆਹ ਦੂਜੇ ਕਿਉਂ ਨਹੀਂ, ਬਾਜਵਾ ਕਿਉਂ ਨਹੀਂ ਜ਼ਿਆਦਾ ਬੋਲਦਾ, ਸੁੱਖੀ ਰੰਧਾਵਾ ਕਿਉਂ ਨਹੀਂ ਬੋਲਦਾ, ਹੋਰ ਕਿਉਂ ਨਹੀਂ ਬੋਲਦੇ ਭਗਵੰਤ ਮਾਨ ਨਾਲ? ਇਸੇ ਕਰਕੇ ਨਹੀਂ ਬੋਲਦੇ ਵੀ ਇਹ ਸਾਰੇ ਕਾਣੇ ਨੇ, ਇਹਨਾਂ ਨੇ ਪੰਜਾਬ ਨੂੰ ਲੁੱਟਿਆ ਲੁੱਟਿਆ ਤੇ ਬੇੜਾ ਗਰਕ ਕੀਤਾ। ਠੀਕ ਹੈ, ਹੁਣ ਦੇਖੋ ਲੋਕਾਂ ਨੂੰ ਅਪੀਲ ਹੈ ਵੀ ਤੁਸੀਂ ਨਰੇਗਾ ਦੇ ਚੱਕਰ 'ਚ ਨਾ ਆ ਜਾ। ਸੈਂਟਰ ਨੇ ਕੋਈ ਨਰੇਗਾ ਬੰਦ ਨਹੀਂ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਸੈਂਟਰ ਨੇ, ਬੀਜੇਪੀ ਨੇ ਤੁਹਾਡੇ ਤੋਂ ਵੋਟਾਂ ਲੈਣੀਆਂ ਨੇ। ਜੇ ਬੀਜੇਪੀ ਤੁਹਾਡੀ ਨਰੇਗਾ ਬੰਦ ਕਰੇਗੀ ਤਾਂ ਤੁਹਾਡੇ ਤੋਂ ਵੋਟਾਂ ਕਿਵੇਂ ਮੰਗੇਗੀ? ਉਹਨਾਂ ਨੇ ਵੀ ਆਪਦੇ ਬੰਦੇ ਪੰਜਾਬ 'ਚ ਖਿਲਾਰਨੇ ਨੇ, ਆਪਦੀ ਸਰਕਾਰ ਬੀਜੇਪੀ ਨੇ ਵੀ ਬਣਾਉਣੀ ਪੰਜਾਬ ਦੇ ਵਿੱਚ। ਇਹ ਸਿਰਫ ਤੁਹਾਨੂੰ ਲੋਕਾਂ ਨੂੰ ਬੁੱਧੂ ਬਣਾਉਂਦੇ ਪਏ ਨੇ। ਠੀਕ ਹੈ, ਜਿਵੇਂ ਇਹਦਾ ਵੈਸੇ ਮੁੱਖ ਮੰਤਰੀ ਬਣਨ ਦਾ ਮੈਂ ਚਾਹਵਾਨ ਨਹੀਂ ਹੈਗਾ, ਠੀਕ ਹੈ, ਮੁੱਲ ਕਰੋ। ਮਤਲਬ ਇਹ ਵੀ ਜਿਹੜੀ ਪਿੱਛੇ ਪੰਜ ਕਰੋੜ ਦੀ ਗੱਲ ਬਿੱਟੂ ਨੇ ਕੀਤੀ ਸੀ ਵੀ ਇਹਨਾਂ ਦਾ ਮੁੱਖ ਮੰਤਰੀ ਜਿਹੜਾ ਪੰਜ ਕਰੋੜ ਰੁਪਈਆ ਦੇ ਦੇਗਾ ਉਹ ਬਣ ਜਾਏਗਾ, ਗੱਲ ਸੱਚ ਨਿਕਲਿਆ। ਇਹਨਾਂ ਦੇ ਮੁੱਖ ਮੰਤਰੀਆਂ ਦੇ ਮੁੱਲ ਲੱਗਦੇ ਨੇ। ਜਿਹੜਾ ਮੁੱਖ ਮੰਤਰੀ ਪੰਜ ਕਰੋੜ ਰੁਪਈਆ ਦੇ ਕੇ ਮੁੱਖ ਮੰਤਰੀ ਬਣੇਗਾ, ਉਹ ਪੰਜਾਬ ਦਾ ਭਲਾ ਕਰੇਗਾ? ਤੁਸੀਂ ਪਹਿਲਾਂ ਇਹ ਗੱਲ ਦੱਸ ਦਿਓ।
ਬਿਲਕੁਲ ਹੀ ਨਹੀਂ ਕਰੇਗਾ, ਸਵਾਲ ਹੀ ਨਹੀਂ ਪੈਦਾ ਹੁੰਦਾ। ਬਾਕੀ ਜਿਹੜੀ ਕਣਕ ਏ, ਉਹ ਗਰੀਬਾਂ ਨੂੰ ਸੈਂਟਰ ਘੱਲਦਾ ਪਿਆ, ਉਹ ਭਗਵੰਤ ਮਾਨ ਨੇ ਰੋਕੀ, ਪਹਿਲੋਂ ਇਹਨਾਂ ਨੇ ਰੋਕੀ ਸੀ ਕਾਂਗਰਸੀਆਂ ਨੇ, ਨਹੀਂ ਰੋਕੀ ਤੇ ਅਕਾਲੀਆਂ ਨੇ ਰੋਕੀ, ਅਕਾਲੀਆਂ ਨੇ ਸੈਂਟਰ ਤੋਂ ਇਹ ਮਨਜ਼ੂਰ ਕਰਾ ਕੇ ਲਿਆ ਕੇ ਦਿੱਤੀ ਸੀ ਇਹ ਚੀਜ਼। ਕਾਂਗਰਸ ਦਾ ਇਹਦੇ ਵਿੱਚ ਇੱਕ ਪਰਸੈਂਟ ਵੀ ਗਰੀਬਾਂ ਦੇ ਨਾਲ ਰੋਲ ਨਹੀਂ। ਤੁਸੀਂ ਮੈਨੂੰ ਤਾਂ ਸਮਝ ਨਹੀਂ ਲੋਕਾਂ ਦੀ ਲੱਗਦੀ ਵੀ ਤੁਸੀਂ ਤਾੜੀਆਂ ਕਿਹੜੇ ਚੱਕਰ 'ਚ ਮਾਰਦੇ ਜੇ। ਗਰੀਬਾਂ ਤੋਂ ਤਾਂ ਇਹਨਾਂ ਨੂੰ ਨਫ਼ਰਤ ਹੈ ਰਾਜੇ ਵੜਿੰਗ ਨੂੰ। ਜੇ ਰਾਜੇ ਵੜਿੰਗ ਨੂੰ ਨਫ਼ਰਤ ਨਾ ਹੁੰਦੀ ਗਰੀਬਾਂ ਤੋਂ ਤੇ ਇਹ ਗੱਲ ਉਹ ਕਹਿ ਸਕਦਾ ਸੀ ਵੀ ਉਹ ਵੇਖੋ ਜੀ ਬੂਟਾ ਸਿੰਘ ਜੀ ਕਾਲਾ ਸ਼ਾਹ ਤੁਹਾਡੇ ਸਾਹਮਣੇ ਸੀ। ਜੇ ਉਹਨੇ ਨਫ਼ਰਤ ਕੀਤੀ ਤੇ ਇਹ ਗੱਲ ਕਹੀ। ਤੇ ਅੱਜ ਅਸੀਂ ਇਹ ਚੀਜ਼ ਨੂੰ ਮਤਲਬ ਅੱਗੇ ਲਈ ਆਉਣੇ ਆ, ਠੀਕ ਹੈ। ਮੁੜ ਕੇ ਗਿਣਤੀ ਤੁਸੀਂ ਵੇਖ ਹੀ ਲਈ, ਬਾਰ੍ਹਾਂ ਪੰਜ ਸੱਠ, ਬਾਰ੍ਹਾਂ ਪੰਜ ਅਠਤਾਲੀ, ਵੀ ਉਹ ਪੈਸੇ ਲੈ ਲਿਆ ਜੀ। ਠੀਕ ਹੈ, ਭਗਵੰਤ ਮਾਨ ਤੋਂ ਤੋਂ ਪੈਸੇ ਲੈ ਲਾਂਗੇ। ਤੁਹਾਡੀ ਸਰਕਾਰ ਨੇ ਇਹ ਵਾਅਦਾ ਕੀਤਾ ਸੀ ਵੀ ਅਸੀਂ ਕਰਜ਼ੇ ਮਾਫ ਕਰਾਂਗੇ, ਤੁਸੀਂ ਕਿੰਨੇ ਗਏ, ਕਾਂਗਰਸ ਨੇ ਕਿੰਨੇ ਕਰਜ਼ੇ ਮਾਫ ਕੀਤੇ ਨੇ? ਰਾਜੇ ਵੜਿੰਗ ਉਦੋਂ ਨਾਲ ਸੀ ਕੈਪਟਨ ਦੇ, ਜਦੋਂ ਇਹਨਾਂ ਕਿਹਾ ਸੀ ਵੀ ਅਸੀਂ ਕਰਜ਼ੇ ਮਾਫ ਕਰਾਂਗੇ, ਗਰੀਬ ਦਾ ਅਮੀਰ ਦਾ ਕੋਈ ਵੀ ਕਰਜ਼ਾ। ਭਗਵੰਤ ਮਾਨ ਨੇ ਤਾਂ ਇੱਕ ਹਜ਼ਾਰ ਰੁਪਈਏ ਦੀ ਗੱਲ ਕੀਤੀ ਹੈ ਨਾ, ਤੇ ਕਾਂਗਰਸ ਨੇ ਤਾਂ ਗੱਲ ਕੀਤੀ ਸੀ ਵੀ ਅਸੀਂ ਤੁਹਾਡੇ ਸਾਰੇ ਕਰਜ਼ੇ ਮਾਫ ਕਰਾਂਗੇ। ਉਦੋਂ ਕੌਣ ਸੀ? ਇਕੱਲਾ ਮੁੱਖ ਮੰਤਰੀ ਨਹੀਂ ਸੀ, ਇਕੱਲੇ ਮੁੱਖ ਮੰਤਰੀ ਨੇ ਗੱਲ ਕਹੀ ਸੀ। ਇਹ ਨਾਲ ਜਿੰਨੇ ਆ ਸੁੱਖੀ ਰੰਧਾਵਾ, ਬਾਜਵਾ, ਚੰਨੀ, ਆ ਗਹਿਰੀ, ਦੂਜੀ ਆ ਰਾਜਾ ਵੜਿੰਗ ਲੈ ਲਓ ਜਿਹੜਾ ਅੱਜ ਪ੍ਰਧਾਨ ਬਣਿਆ ਹੈ, ਇਹ ਜਿੰਨੇ ਵੀ ਲਾਗੜ ਭੋਗੜ ਸੀ ਇਹ ਸਾਰੀ ਉਦੋਂ ਨਾਲ ਸੀ। ਤੇ ਇਹਨਾਂ ਨੂੰ ਤੁਸੀਂ ਪੁੱਛੋ ਵੀ ਤੁਸੀਂ ਕਰਜ਼ਾ ਕਿਉਂ ਨਹੀਂ ਮਾਫ ਕੀਤਾ ਉਦੋਂ? ਤੁਸੀਂ ਕਰਜ਼ਾ ਨਾ ਮਾਫ ਕਰਨ ਦੇ ਵਿੱਚ ਤੁਸੀਂ ਅਸਲ ਵਿੱਚ ਬੇੜਾ ਗਰਕ ਕਰਤਾ। ਹੁਣ ਗਰੀਬਾਂ ਦਾ ਕਰਜ਼ਾ ਮਾਫ ਹੋਣਾ ਸੀ, ਜਿਹੜੀਆਂ ਬੀਬੀਆਂ ਨੇ ਗਰੁੱਪ ਬਣਾ ਕੇ ਰੁਪਈਏ ਲਏ ਸੀ, ਤੁਹਾਡਾ ਮਾਫ ਹੋਣਾ ਸੀ ਕਿ ਨਹੀਂ ਹੋਣਾ ਸੀ? ਜਿਹੜਾ ਤੁਸੀਂ ਹੋਰ ਕੋਈ ਲਿਆ ਦਿੱਤਾ ਸੀ। ਇਹਨਾਂ ਨੇ ਗੱਲ ਕਹੀ ਸੀ ਨਾ ਵੀ ਜਿਹੜੇ ਕਿਸੇ ਨੇ ਵੀ ਜ਼ਿਮੀਂਦਾਰ ਨੇ, ਗਰੀਬ ਨੇ ਕਿਤੋਂ ਵੀ ਕਰਜ਼ਾ ਲਿਆ, ਉਹ ਕਰਜ਼ਾ ਅਸੀਂ ਦਿਆਂਗੇ। ਤੇ ਕਾਂਗਰਸ ਨੂੰ ਕਰਜ਼ਾ ਵਾਪਸ ਕੀਤਾ ਕਿਸੇ ਦਾ? ਵਾਪਸ ਕਰਨ ਦੀ ਬਜਾਏ ਲੋਕਾਂ ਦਾ ਬੇੜਾ ਗਰਕ ਕਰਤਾ ਫੜ ਕੇ, ਗਰੀਬ ਦਾ, ਅਮੀਰ ਦਾ, ਦਿਹਾੜੀਦਾਰ ਦਾ, ਸਾਰਿਆਂ ਦਾ ਹੀ। ਭਗਵੰਤ ਮਾਨ ਦਾ ਤਾਂ ਤਵਾ ਲਾਈ ਬੈਠਾ ਵੀ ਹਜ਼ਾਰ ਰੁਪਈਆ ਬਾਰ੍ਹਾਂ ਪੰਜ ਅੜਤਾਲੀ, ਬਾਰ੍ਹਾਂ ਪੰਜ ਸੱਠ ਬਣਦਾ, ਅੜਤਾਲੀ ਆਖੀ ਜਾਂਦਾ। ਇਹ ਆ ਕਾਂਗਰਸ ਦਾ ਜਿਹੜਾ ਪ੍ਰਧਾਨ ਹੈ, ਜਿਹਨੂੰ ਗਿਣਤੀ ਦਾ ਹੀ ਨਹੀਂ ਪਤਾ, ਠੀਕ ਹੈ। ਤੇ ਬਾਕੀ ਨਵੇਂ ਜਿਹੜੇ ਮੁੰਡੇ ਨੇ ਇਹਨਾਂ ਨੂੰ ਪੁੱਛੋ ਵੀ ਤੁਸੀਂ ਤਾਂ ਸਾਡੇ ਮਗਰੋਂ ਲੱਭੋ ਸਾਰੇ ਪੁਰਾਣੇ, ਨਵੇਂ ਮੁੰਡੇ ਭਰਤੀ ਕਰੋ ਤੇ ਨਵੇਂ ਮੁੰਡੇ ਉਠਾਓ। ਅਸੀਂ ਤਾਂ ਤੁਹਾਨੂੰ ਤੁਹਾਨੂੰ ਪੰਜ ਪੰਜ ਵਾਰ ਐਮ ਐਲ ਏ ਬਣਾਤਾ, ਜਦੋਂ ਰਾਜਾ ਮੰਤ ਰਾਜਾ ਮੰਤਰੀ ਬਣਿਆ ਸੀ, ਟਰਾਂਸਪੋਰਟ ਮੰਤਰੀ ਬਣਿਆ ਸੀ, ਉਦੋਂ ਕੀ ਹਾਲਾਤ ਕੀਤੇ ਇਹਨਾਂ ਨੇ ਟਰੱਕਾਂ ਦੇ, ਗੱਡੀਆਂ ਦੇ, ਮੋਟਰਸਾਈਕਲਾਂ ਦੇ ਕਿੰਨੇ ਚਲਾਨ ਕੀਤੇ ਸੀ ਉਦੋਂ? ਤੁਸੀਂ ਹਿਸਾਬ ਤਾਂ ਲਾਓ ਉਦੋਂ ਕੀ ਕੀਤਾ ਸੀ ਇਹਨਾਂ ਇਹਨੇ ਕੀ ਕੀਤਾ ਸੀ? ਇਹਨਾਂ ਨੂੰ ਪੁੱਛੋ ਤਾਂ ਸਹੀ, ਤੁਸੀਂ ਤਾੜੀਆਂ ਜੋ ਮਾਰਦੇ ਜੀ, ਇਹਨਾਂ ਨੂੰ ਸਵਾਲ ਪੁੱਛਿਆ ਕਰੋ ਵੀ ਭਗਵੰਤ ਮਾਨ ਦਾ ਤਾਂ ਬਾਹਰੋਂ ਪੰਜਾਹ ਸੱਠ ਬਣਨਾ ਹੈ ਤੇ ਤੁਸੀਂ ਤਾਂ ਇੱਕ ਘਰ ਦਾ ਹੀ ਗਰੀਬ ਦਾ ਵੀ ਸੱਤਰ ਅੱਸੀ ਅੱਸੀ ਹਜ਼ਾਰ ਰੁਪਇਆ ਕਰਜ਼ਾ ਹੈਗਾ ਸੀ, ਤੇ ਫਿਰ ਤੁਸੀਂ ਮਾਫ ਕਿਉਂ ਨਹੀਂ ਕੀਤਾ? ਸਿਰਫ ਇਹ ਭਾਈ ਤੁਹਾਨੂੰ ਬੁੱਧੂ ਬਣਾਉਂਦੇ ਲੋਕਾਂ ਨੂੰ ਵੀ ਤਾੜੀਆਂ ਮਾਰ ਕੇ ਬੱਲੇ ਬੱਲੇ ਕਰਾਈ ਚਲੋ ਜੀ। ਇਹ ਜੀ ਕਾਂਗਰਸ ਜਿਹੜੀ ਇਹਨੇ ਗਰੀਬੀ ਚੋਂ ਕੱਢਿਆ, ਫਿਰ ਇਹ ਜੀ ਗੈਂਗਸਟਰ ਜਿਹੜੇ ਨੇ ਉਹਨਾਂ ਦੇ ਪਰਿਵਾਰਾਂ ਦੇ ਪਰਚੇ ਕਰਾਂਗੇ। ਤੇ ਗੈਂਗਸਟਰ ਬਣਾਏ ਕਿਹਨੇ ਨੇ? ਗੈਂਗਸਟਰ ਬਣਾਏ ਕਿਹਨੇ ਨੇ? ਇਹ ਕਾਂਗਰਸ ਨੇ ਤਾਂ ਨਾ ਬਣਾਏ ਨੇ, ਕਿਹਨਾਂ ਬਣਾਏ ਨੇ ਗੈਂਗਸਟਰ? ਇਹਨਾਂ ਇਹਨੇ ਬਣਾਏ ਨੇ, ਭਗਵੰਤ ਮਾਨ ਨੇ ਗੈਂਗਸਟਰ ਕੋਈ ਨਹੀਂ ਬਣਾਇਆ ਕੋਈ ਵੀ। ਇਹਨਾਂ ਨੇ ਪਰਚੇ ਕਰਾ ਕਰਾ ਕੇ, ਕਾਂਗਰਸੀਆਂ ਨੇ ਪਰਚੇ ਕਰਾ ਕਰਾ ਕੇ ਬਣਾਏ ਨੇ। ਜੇ ਨਹੀਂ ਬਣਾਏ ਤੇ ਦੱਸੋ। ਤੇ ਇਹ ਜੀ ਉਹਨਾਂ ਦੇ ਅਸੀਂ ਪਰਚੇ ਕਰਾਂਗੇ, ਉਹਨਾਂ ਦੇ ਮਾਵਾਂ ਦੇ ਪਰਚੇ ਕਰਾਂਗੇ, ਪਿਓਾਂ ਦੇ ਪਰਚੇ ਕਰਾਂਗੇ। ਮਤਲਬ ਇਹ ਆ ਵੀ ਭਗਵੰਤ ਮਾਨ ਤਾਂ ਗੈਂਗਸਟਰ ਜਿਹੜਾ ਉਹਨੂੰ ਫੜਦਾ, ਉਹਦੇ ਮਾਂ ਪਿਓ ਨੂੰ ਤਾਂ ਕੁਝ ਨਹੀਂ ਆਉਂਦਾ। ਜੇ ਤੁਸੀਂ ਇਹ ਸਰਕਾਰ ਬਣਾ ਲਓਗੇ ਤੇ ਚੁਰਾਸੀ ਵਾਲਾ ਦੌਰ ਆਵੇਗਾ, ਜਿਵੇਂ ਚੁਰਾਸੀ ਦੇ ਵਿੱਚ ਬੇਨ ਤੇ ਬੁੱਚੜ ਨੇ ਫੜ ਫੜ ਕੇ ਮਾਰੇ ਸੀ ਨਾ ਲੋਕਾਂ ਦੇ ਮੁੰਡੇ, ਇਹ ਉਵੇਂ ਮੁੰਡੇ ਮਾਰਨਗੇ ਤੁਹਾਡੇ। ਇੱਕ ਭਗੌੜਾ ਆਵੇਗਾ ਤੇ ਦੂਜੇ ਸਾਰੇ ਟੱਬਰ ਨੂੰ ਫੜ ਕੇ ਅੰਦਰ ਦੇਣਗੇ, ਨਾਲੇ ਫੇਰਨਗੇ ਡਾਂਗ ਤੇ ਨਾਲੇ ਤੁਹਾਡੇ ਜੀ ਮਾਰਨਗੇ। ਇਹ ਰਾਜੇ ਵੜਿੰਗ ਦੀ ਇਹ ਇਹ ਅੰਦਰ ਦੀ ਲਫ਼ਜ਼ ਏ। ਥੋੜਾ ਜਿਹਾ ਦਿਮਾਗ 'ਚ ਸੋਚ ਲਿਆ ਕਰੋ ਵੀ ਇਹ ਉਹ ਬੇਨ ਤੇ ਬੁੱਚੜ ਵਾਲੀ ਗੱਲ ਕਹਿਣ ਡਿਆ ਜਿਹੜੀ ਬੇਨ ਤੇ ਬੁੱਚੜ ਨੇ ਕੀਤੀ ਸੀ। ਤੇਰਾਂ ਚੌਦਾਂ ਸਾਲ ਮਾਝੇ ਦੀ ਧਰਤੀ ਤੇ ਬਰਾਤ ਨਹੀਂ ਚੜੀ ਸੀ, ਭਗੌੜਾ ਇੱਕ ਸੀ ਤੇ ਟੱਬਰ ਸਾਰਾ ਪੁੱਠਾ ਕਰਕੇ ਘਰਾਂ ਦੇ ਘਰ ਤਬਾਹੀ ਲਾਤੀ ਸੀ ਕਾਂਗਰਸ ਨੇ। ਇਹ ਉਹ ਕਾਂਗਰਸ ਏ, ਉਹ ਰਾਜੇ ਵੜਿੰਗ ਹੀ ਨੇ। ਇਹ ਜਦੋਂ ਤੁਹਾਡੇ ਕੋਲ ਆ ਗਏ ਇਸ ਤਰ੍ਹਾਂ ਕਰਦੇ ਨੇ ਨਾ, ਉਦੋਂ ਬਈ ਇਹਨਾਂ ਤੋਂ ਪੁੱਛਿਆ ਕਰੋ ਵੀ ਤੁਸੀਂ ਤਾਂ ਵਾਅਦਾ ਕੀਤਾ ਸੀ ਆ ਤੇ ਤੁਸੀਂ ਸਾਡੇ ਕਰਜ਼ੇ ਨਹੀਂ ਮਾਫ ਕੀਤੇ। ਜੇ ਤੁਸੀਂ ਨਹੀਂ ਕੀਤੇ ਤਾਂ ਉਹਨੇ ਹਜ਼ਾਰ ਨਹੀਂ ਦਿੱਤਾ, ਕੋਈ ਗੱਲ ਨਹੀਂ, ਉਹਨੇ ਹਜ਼ਾਰ ਨਹੀਂ ਦਿੱਤਾ ਪਰ ਉਹਨੇ ਲੋਕਾਂ ਦੇ ਜਵਾਕਾਂ ਨੂੰ ਨੌਕਰੀਆਂ ਦੇ ਦਿੱਤੀਆਂ ਨੇ। ਨੌਕਰੀਆਂ ਜ਼ਰੂਰ ਭਗਵੰਤ ਮਾਨ ਨੇ ਦਿੱਤੀਆਂ ਨੇ, ਇਹ ਗੱਲ ਮੰਨਣੀ ਪੈਗੀ। ਨੌਕਰੀਆਂ ਦਿੱਤੀਆਂ ਨੇ ਮਤਲਬ ਫ੍ਰੀ, ਆਮ ਪੈਸਾ ਨਹੀਂ ਕੋਈ ਉਹਨੇ ਕਿਸੇ ਤੋਂ ਲਿਆ। ਤੇ ਬਾਕੀ ਇਹ ਤੁਸੀਂ ਰਾਜੇ ਵੜਿੰਗ ਦਾ ਤਾਂ ਵੇਖਿਆ, ਇਹਨਾਂ ਦਾ ਦਿਮਾਗ 'ਚ ਨੁਕਸ ਪੈ ਗਿਆ ਸਾਰਿਆਂ ਦੇ। ਉਹ ਕੱਲ ਕਹਿੰਦਾ ਇਹਨਾਂ ਬੰਦਾ ਬੋਲਦਾ ਵੇਖਿਆ ਜੇ, ਜਿੰਨੇ ਇਹ ਤਾਂ ਹਿੱਲੇ ਪਏ ਨੇ ਸਾਰੇ। ਬਾਜਵਾ ਵੱਖਰਾ ਅਨਾਉਂਸਮੈਂਟ ਕਰੀ ਜਾਂਦਾ, ਸੁੱਖੀ ਰੰਧਾਵਾ ਇੱਕ ਤੋਂ ਕਰੀ ਜਾਂਦਾ ਕੈਪਟਨ ਨੂੰ। ਕੈਪਟਨ ਨੂੰ ਹੁਣ ਕਿਤੇ ਥਾਂ ਨਹੀਂ ਹੈਗੀ ਕਿਤੇ ਵੀ ਕਿਸੇ ਪਾਰਟੀ ਦੇ ਵਿੱਚ। ਤੇ ਆ ਹੁਣ ਉਹ ਲੱਗਾ ਪਾਰਟੀ 'ਚ ਆਉਣ ਕੈਪਟਨ ਕਾਂਗਰਸ 'ਚ, ਤੇ ਹੁਣ ਉਹੀ ਸੁੱਖੀ ਰੰਧਾਵਾ ਆਖੀ ਹਾਂ ਠੀਕ ਆ, ਬਿਲਕੁਲ ਜੀ ਬਿਲਕੁਲ ਰਿਸਪੈਕਟ ਕਰਾਂਗੇ ਜੀ, ਮੈਂ ਤੁਹਾਨੂੰ ਇੱਜ਼ਤ ਕਰਨਾ। ਇਹਨਾਂ ਦੀ ਜ਼ਬਾਨ ਜ਼ਬੂਨ ਕੋਈ ਨਹੀਂ ਹੈਗੀ ਤੇ ਨਾ ਇਹਨਾਂ ਦੀ ਜ਼ਬਾਨ ਤੇ ਰਿਹਾ ਕਰੋ ਲੀਡਰਾਂ ਉੱਤੇ।
ਸਮਝ ਗਏ ਗੱਲ? ਚੰਗੀ ਲੱਗ ਜੇ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਉਹ ਨੇ ਕਾਂਗਰਸ ਪਾਰਟੀ ਜਿਹਨਾਂ ਬੁੱਚੜ ਬੁੱਚੜਪੁਣਾ ਕੀਤਾ ਸੀ ਬੇਂਤ ਤੇ ਬੁੱਚੜ ਨੇ, ਇਹ ਉਹ ਕਰਤੂਤਾਂ ਕਰਨਗੇ ਜੇ ਬਣ ਗਏ ਨਾ, ਤੇ ਉਹ ਕਰਤੂਤਾਂ ਕਰਨਗੇ ਜੇ ਨਹੀਂ ਸਰਕਾਰ ਬਣ ਗਈ ਤਾਂ। ਠੀਕ ਹੈ ਕਿ ਨਹੀਂ? ਹੁਣ ਇੱਕ ਮੁੰਡਾ ਕਹਿੰਦੇ ਸਾਰੇ ਟੱਬਰ ਨੂੰ ਫੜ ਕੇ ਪਰਚੇ ਦੇ ਦੇ ਅੰਦਰ ਧੱਕ ਦਿਆਂਗੇ, ਵੇਖਿਆ ਜੇ ਬੰਦ ਹੁੰਦਾ, ਬੰਦ ਹੋ ਜਾਏਗਾ, ਬੰਦ ਹੋ ਜਾਏਗਾ ਕਿ ਉਦੋਂ ਵੀ ਲੋਕਾਂ ਦੇ ਮੌਤ ਆ ਜਾਏਗੀ। ਵੇਖੋ, ਝਾੜੂ ਪਾਰਟੀ ਨੇ ਨੁਕਸਾਨ ਕੋਈ ਨਹੀਂ ਕੀਤਾ ਪੰਜਾਬ ਦਾ, ਬੇੜਾ ਗਰਕ ਜਿੰਨਾ ਇਹਨਾਂ ਨੇ ਕੀਤਾ ਨਾ ਕਾਂਗਰਸੀਆਂ ਨੇ ਸਤਾਰਾਂ ਸਾਲਾਂ 'ਚ ਇਹਨਾਂ ਕੋਈ ਕੰਮ ਨਹੀਂ ਕੀਤਾ। ਸਾਡੀ ਸੰਭਾਲਾਂ ਦੇ ਵਿੱਚ ਯਾਰ ਕੱਚੀਆਂ ਪਿੰਡਾਂ ਨੂੰ ਕੱਚੇ ਰਾਹ ਹੁੰਦੇ ਸੀ, ਕੱਚੀਆਂ ਸੜਕਾਂ ਹੁੰਦੀਆਂ ਸੀ, ਇਹਦਾ ਬਾਦਲ ਸਾਹਿਬ ਨੇ ਬਣਾਈਆਂ ਆ ਕੇ ਸਾਰੀਆਂ। ਇਹਨਾਂ ਦਿੱਤਾ ਕੀ ਇਹਨਾਂ ਨੇ? ਕੱਖ ਨਹੀਂ ਦਿੱਤਾ ਇਹਨਾਂ ਨੇ। ਇਹ ਤਾਂ ਲੁੱਟਿਆ ਤੇ ਕਸੁੱਟਿਆ ਕੁਝ ਕਰਦੇ ਰਹਿਣ, ਹੋਰ ਕੁਛ ਨਹੀਂ ਵੀ ਕੋਈ ਲੰਮਾ ਇਹਨਾਂ ਨੇ ਸਵਾਰ ਹੈ। ਇਹ ਤਾਂ ਜਦੋਂ ਬਾਦਲ ਦੀ ਸਰਕਾਰ ਬਣੀ ਉਹਨੇ ਉਦੋਂ ਆ ਗਲੀਆਂ ਨਾਲੀਆਂ ਨਹਿਰਾਂ ਪੱਕੀਆਂ ਬਿਜਲੀ ਦੇ ਐਰਾ ਵਗੈਰਾ ਜਿੰਨੇ ਨੇ, ਇਹ ਤੁਹਾਨੂੰ ਦੱਸਾਂਗੇ ਵੀ ਕਿੰਨੇ ਉਹਨੇ ਕੰਮ ਕੀਤੇ ਸੀ, ਉਹਦੇ ਕੰਮ ਕੀਤੇ ਨੇ। ਕਾਂਗਰਸ ਦਾ ਇੱਕ ਪਰਸੈਂਟ ਵੀ, ਕਾਂਗਰਸ ਦੇ ਕੋਈ ਕੰਮ ਕੀਤੇ ਬੇਅੰਤ ਤੇ ਬੁੱਚੜ ਨੇ। ਇਹ ਇੰਦਰਾ ਇਹਨਾਂ ਦੀ ਜਿਹੜੀ ਮਾਸੀ ਨੇ ਦਰਬਾਰ ਸਾਹਿਬ ਢਾਇਆ ਤੇ ਬੇਅੰਤ ਤੇ ਬੁੱਚੜ ਨੇ ਲੋਕਾਂ ਦੇ ਚੁੱਕ ਚੁੱਕ ਕੇ ਜਵਾਕ ਮਾਰੇ ਆ। ਮਾਝੇ ਦੀ ਧਰਤੀ ਤੇ ਤੇਰਾਂ ਚੌਦਾਂ ਸਾਲ ਬਰਾਤ ਨਹੀਂ ਚੜੀ, ਅੱਜ ਅੱਜ ਤੱਕ ਵੀ ਘਰ ਸੁੰਨੇ ਪਏ, ਜਾ ਕੇ ਵੇਖ ਲਓ, ਘਾਹ ਉੱਗੇ ਪਏ ਏਡੇ ਏਡੇ। ਇਹ ਇਹ ਉਹੋ ਹੀ ਨੇ ਕਾਂਗਰਸ ਦੇ ਵੇਲੇ ਦੇ ਬੰਦੀ ਸਿੰਘ ਜਿਹੜੇ ਅੰਦਰ ਬੈਠੇ ਨੇ। ਅੱਜ ਭਗਵੰਤ ਮਾਨ ਨੂੰ ਦੋਸ਼ ਦਿੰਦੇ ਵਿੱਚ ਛੱਡੋ ਛੱਡੋ ਛੱਡੋ, ਇਹਨੇ ਇਹਨੇ ਕੈਪਟਨ ਨੂੰ ਉਦੋਂ ਕਿਉਂ ਨਹੀਂ ਛੱਡੇ? ਅੱਜ ਆਂਦੇ ਜੇ ਅਸੀਂ ਕੈਪਟਨ ਵੀ ਆਂਦੇ ਬੰਦੀ ਸਿੰਘ ਤਾਂ ਜੀ ਛੱਡਣੇ ਚਾਹੀਦੇ ਨੇ, ਉਦੋਂ ਕਿੱਥੇ ਸੀ ਜਦੋਂ ਇਹਨਾਂ ਦੀ ਸਰਕਾਰ ਸੀ? ਉਹਨੇ ਹੱਥ ਪਾਉਂਦੇ ਨੇ ਕੁਰਸੀ ਨੂੰ ਵੀ ਹੱਥ ਪੈ ਜੇ ਕੁਰਸੀ ਨੂੰ ਕਿਸੇ ਨਾ ਕਿਸੇ ਤਰੀਕੇ ਨੂੰ ਹੱਥ ਪਵਾਓਗੇ ਤੇ ਉਹ ਚੁਰਾਸੀ ਵਾਲਾ ਦੌਰ ਹੋਵੇਗਾ, ਜੇ ਨਾ ਹੋਇਆ ਤਾਂ ਕਹਿ ਦਿਆ ਜੀ। ਤੁਸੀਂ ਇਹਨਾਂ ਦੇ ਲਫ਼ਜ਼ ਤਾਂ ਸੁਣੋ ਰਾਜੇ ਵੜਿੰਗ ਹੋਰਾਂ ਦੇ ਕੀ ਬੋਲਦੇ ਆ।